ਛੱਡਿਓ ਨਾ, ਵੀਡੀਓ ਨੂੰ ਸੁਣ ਕੇ ਜਾਇਓ।
ਮਹਾਰਾਜ ਕੋਲੇ ਹੀਰਾ ਲੈ ਕੇ ਆ ਗਿਆ ਸੁਦਾਗਰ, ਮਹਾਰਾਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੇ। ਮਹਾਰਾਜ ਨੇ ਹੀਰਾ ਆਪਣੇ ਹੱਥ ਦੇ ਵਿੱਚ ਲਿਆ ਤੇ ਕਹਿੰਦੇ, ਸੁਦਾਗਰ ਜੀ, ਇਹਨੂੰ ਕਿੱਥੇ ਲਾਈਏ? ਕਹਿੰਦਾ, ਮਹਾਰਾਜ ਜੀ, ਆਪ ਜੀ ਨੂੰ ਭੇਟਾ ਕੀਤਾ। ਕਹਿੰਦੇ, ਸੁਦਾਗਰ ਜੀ, ਕੋਈ ਕਿਰਪਾਨ ਦੇ ਹੁੰਦੇ ਉਹ ਤਾਂ ਚਲੋ ਅਸੀਂ ਕਿਤੇ ਵਰਤਦੇ ਵੀ, ਹੁਣ ਜੰਗ ਦੇ ਵਿੱਚ ਇਹਨੂੰ ਥੋੜੀ ਮਾਰਾਂਗੇ। ਕਿਰਪਾਨ ਹੁੰਦੀ ਤੇ ਕਿਸੇ ਦਾ ਗੁੱਟ ਵੱਢਦੇ, ਧੌਣ ਵੱਢਦੇ, ਛਾਤੀ ਪਾੜਦੇ, ਹੁਣ ਤੁਹਾਡੇ ਹੀਰੇ ਨੇ ਕਿਸੇ ਦੀ ਛਾਤੀ ਥੋੜੀ ਪਾੜਨੀ ਆ। ਉਹ ਮਨ ਦੇ ਵਿੱਚ ਥੋੜਾ ਜਿਹਾ ਗੁੱਸਾ ਆਇਆ ਹੁੰਦੇ ਕਿ ਮੈਂ ਏਡੀ ਭੇਟਾ ਲੈ ਕੇ ਆਇਆ ਛੇਵੇਂ ਪਾਤਸ਼ਾਹ ਦੇ ਲਈ, ਤੇ ਮਹਾਰਾਜ ਕਹਿੰਦੇ ਮੈਂ ਹੀਰਾ ਕੀ ਕਰਨਾ? ਸਤਿਗੁਰੂ ਕਹਿੰਦੇ, ਜਾ ਤੂੰ ਆਪਣਾ ਹੀਰਾ ਵਾਪਸ ਲੈ ਜਾ। ਉਹ ਸੁਦਾਗਰ ਹੀਰਾ ਲਿਆ ਤੇ ਉਦਾਸ ਹੋ ਕੇ ਤੁਰ ਪਿਆ। ਬਾਬੇ ਬਿਧੀ ਚੰਦ ਨੂੰ ਹੁਕਮ ਕੀਤਾ, ਜਾਓ ਹੀਰਾ ਖੋਹ ਕੇ ਲੈ ਕੇ ਆਓ, ਇਹਦੀ ਧੌਣ ਤੇ ਗੋਡਾ ਰੱਖੋ, ਇਹਦੇ ਤੋਂ ਜਿਹੜਾ ਹੀਰਾ ਇਹਦੇ ਤੋਂ ਖੋਹ ਕੇ ਲੈ ਕੇ ਆਓ। ਬਾਬਾ ਬਿਧੀ ਚੰਦ ਜੀ ਗਏ, ਉਹ ਜਾ ਰਿਹਾ ਸੀ ਤੇ ਬਾਬਾ ਬਿਧੀ ਚੰਦ ਜੀ ਨੇ ਧੌਣ ਤੇ ਗੋਡਾ ਰੱਖ ਲਿਆ, ਕਿਰਪਾਨ ਲਾ ਲਈ ਧੌਣ ਦੇ ਉੱਤੇ ਤੇ ਹੀਰਾ ਖੋਹ ਲਿਆ। ਹੀਰਾ ਫਿਰ ਛੇਵੇਂ ਪਾਤਸ਼ਾਹ ਕੋਲੇ ਆ ਗਿਆ। ਉਹ ਸੁਦਾਗਰ ਵੀ ਪਿੱਛੇ ਹੀ ਆ ਗਿਆ। ਹੀਰਾ ਸਤਿਗੁਰਾਂ ਦੇ ਪਲੰਘੇ ਉੱਤੇ ਪਿਆ ਤੇ ਕਹਿੰਦਾ, ਮਹਾਰਾਜ, ਆ ਵੇਖੋ, ਮੇਰਾ ਹੀਰਾ ਤੁਹਾਡੇ ਸਿੱਖ ਚੋਰੀ ਕਰਕੇ ਲੈ ਕੇ ਆਏ ਨੇ। ਮਹਾਰਾਜ ਕਹਿੰਦੇ, ਸੁਦਾਗਰ ਜੀ, ਚੋਰੀ ਨਹੀਂ ਕੀਤਾ, ਹੀਰਾ ਤਾਂ ਤੁਸੀਂ ਲੈ ਕੇ ਜਾ ਰਹੇ ਸੀ, ਤੁਹਾਨੂੰ ਇਹ ਵਿਖਾਇਆ ਤੁਹਾਡਾ ਹੀਰਾ ਉੱਥੇ ਕੰਮ ਨਹੀਂ ਆਇਆ ਜਿੱਥੇ ਬਿਧੀ ਚੰਦ ਦਾ ਗੋਡਾ ਕੰਮ ਆ ਗਿਆ। ਜਿੱਥੇ ਬਿਧੀ ਚੰਦ ਦੀ ਕਿਰਪਾਨ ਕੰਮ ਆ ਗਈ ਆ ਨਾ, ਤੁਹਾਡਾ ਉੱਥੇ ਹੀਰਾ ਕਿਹੜਾ ਚੱਲਿਆ? ਜੇ ਕੋਈ ਕਿਰਪਾਨ ਹੁੰਦੀ ਖੋਹਣ ਵਾਲੇ ਦੇ ਮਾਰਦਾ, ਹੁਣ ਹੀਰਾ ਥੋੜੀ ਉੱਥੇ ਮਾਰੇ।